ਮੇਰਾ 4 ਏਕੜ ਕਣਕ ਮਰ ਗਈ ਮੇਰੀ, ਵਾਹਣ ਛੱਡਤਾ ਜੀ ਮੈਂ ਇਹ। ਉਹ ਹੱਲ ਸਾਰੀ ਪੰਚਾਇਤ ਰਲ ਕੇ ਹੱਲ ਕਰੂਗਾ ਹੱਲ, ਮੇਰੇ ਇਕੱਲੇ ਦੇ ਪਾਣੀ ਪਈ ਜਾਂਦਾ, 4 10 ਦਿਨ ਹੋ ਗਏ ਪਾਣੀ ਪਈ ਜਾਂਦੇ ਨੂੰ।
ਗਿੱਦੜਬਾਹਾ ਦੇ ਪਿੰਡ ਮਧੀਰ ਵਿੱਚ ਆਉਂਦੀ ਕੱਸੀ ਦੇ ਵਿੱਚ ਪਾਣੀ ਜ਼ਿਆਦਾ ਹੋਣ ਕਾਰਨ ਕੱਸੀ ਉੱਪਰੋਂ ਤਰ ਰਹੀ ਹੈ, ਜਿਸ ਦੇ ਨਾਲ ਕੱਸੀ ਦੇ ਨਾਲ ਲੱਗਦੇ ਕਿਸਾਨ ਜਗਸੀਰ ਸਿੰਘ ਦਾ ਖੇਤ ਹੈ, ਜੋ ਕਿ ਉਸਨੇ ਠੇਕੇ ਤੇ ਲਿਆ ਹੋਇਆ ਹੈ। ਤਾਂ ਉਸ ਦੀ ਹੁਣ ਸਾਰੀ ਕਣਕ ਡੁੱਬ ਚੁੱਕੀ ਹੈ। ਕਿਸਾਨ ਦਾ ਕਹਿਣਾ ਹੈ ਕਿ ਹੁਣ ਤਾਂ ਉਸਨੇ ਇਹ ਕਣਕ ਛੱਡ ਹੀ ਦਿੱਤੀ ਹੈ, ਉਸ ਨੂੰ ਉਮੀਦ ਨਹੀਂ ਹੈ ਕਿ ਹੁਣ ਇਹ ਕਣਕ ਬਹਾਲ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਕੱਸੀ ਦੇ ਵਿੱਚ ਪਾਣੀ ਹੁਣ ਜ਼ਿਆਦਾ ਵਗ ਰਿਹਾ ਹੈ, ਕਿਉਂਕਿ ਪਿੱਛੇ ਕਈ ਖਾਲਾਂ ਦਾ ਕੰਮ ਚੱਲ ਰਿਹਾ ਹੈ, ਜਿਸ ਕਰਕੇ ਮੋਘੇ ਬੰਦ ਨੇ ਤੇ ਕਈ ਕਿਸਾਨ ਪਾਣੀ ਲਗਾ ਕੇ ਮੋਘੇ ਬੰਦ ਕਰ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਮਧੀਰ ਤੋਂ ਅੱਗੇ ਵੀ ਇਹ ਕੱਸੀ ਜਾਂਦੀ ਹੈ, ਤਾਂ ਉਹਨਾਂ ਕਿਸਾਨਾਂ ਦਾ ਵੀ ਇਹ ਕਹਿਣਾ ਹੈ ਕਿ ਸਾਡਾ ਇਸ ਕੱਸੀ ਦੇ ਵਿੱਚ ਰਕਬਾ ਨਹੀਂ ਹੈ, ਇਸ ਕਰਕੇ ਹੁਣ ਉਹਨਾਂ ਵੱਲੋਂ ਵੀ ਅੱਗੋਂ ਕੱਸੀ ਬੰਦ ਕਰ ਦਿੱਤੀ ਗਈ ਹੈ। ਤਾਂ ਮਹਿਕਮੇ ਦਾ ਕਹਿਣਾ ਹੈ ਕਿ ਮਧੀਰ ਤੋਂ ਅਗਲੇ ਪਿੰਡਾਂ ਦਾ ਕੁਝ ਹਿੱਸਾ ਇਸ ਕੱਸੀ ਦੇ ਵਿੱਚ ਜ਼ਰੂਰ ਹੈ। ਤਾਂ ਸਬੰਧਤ ਜੇਈ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਰਲ ਮਿਲ ਕੇ ਇਸ ਦਾ ਕੋਈ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੇ ਕਿਸਾਨ ਪਾਣੀ ਲਗਾ ਲੈਂਦੇ ਨੇ, ਉਸ ਤੋਂ ਬਾਅਦ ਮੋਘੇ ਬੰਦ ਕਰ ਦਿੰਦੇ ਨੇ, ਤਾਂ ਪਾਣੀ ਹੁਣ ਅਗਲੇ ਪਿੰਡਾਂ ਵੱਲ ਵਗਣਾ ਸ਼ੁਰੂ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੜਕ ਦੇ ਨੇੜਿਓਂ ਨਰਸਰੀ ਦੇ ਕੋਲੋਂ ਇਹ ਕੱਸੀ ਤਰ ਰਹੀ ਹੈ, ਟੁੱਟਣ ਦੇ ਕਿਨਾਰੇ ਤੇ ਹੈ, ਜਿਸ ਕਰਕੇ ਨਰਸਰੀ ਦਾ ਵੀ ਨੁਕਸਾਨ ਹੋਇਆ ਹੈ ਤੇ ਕਿਸਾਨ ਜਗਸੀਰ ਸਿੰਘ ਦੀ ਕਣਕ ਤਾਂ ਡੁੱਬ ਹੀ ਚੁੱਕੀ ਹੈ। ਜੇਕਰ ਇਸੇ ਤਰ੍ਹਾਂ ਇਸ ਕੱਸੀ ਦੇ ਵਿੱਚ ਪਾਣੀ ਵਗਦਾ ਰਿਹਾ ਤਾਂ ਕੱਸੀ ਟੁੱਟ ਕੇ ਪਿੰਡ ਵੱਲ ਆਵੇਗੀ ਤੇ ਪਿੰਡ ਦਾ ਵੀ ਨੁਕਸਾਨ ਹੋ ਸਕਦਾ ਹੈ। ਤਾਂ ਰਲ ਮਿਲ ਕੇ ਇਸ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਨਾ ਚਾਹੀਦਾ ਹੈ। ਸਬੰਧਤ ਮਹਿਕਮੇ ਦਾ ਵੀ ਇਹੀ ਕਹਿਣਾ ਹੈ ਕਿ ਕਿਸਾਨ ਇਸ ਦਾ ਆਪਸ ਵਿੱਚ ਰਲ ਮਿਲ ਕੇ ਕੋਈ ਨਾ ਕੋਈ ਹੱਲ ਕਰਨ। ਹਾਂ ਬਾਈ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ?
ਪਿੰਡ ਮਧੀਰ ਹੈ ਮੇਰਾ, ਜਗਸੀਰ ਮੇਰਾ ਨਾਂ ਜੀ।
ਤੇ ਬਾਈ ਜੀ, ਜਿਹੜਾ ਕੱਸੀ ਤਰੀ ਜਾਂਦੀ ਹੈ ਇੱਥੇ, ਤੁਹਾਡਾ ਵਾਹਣ ਹੈ ਜੀ ਇੱਥੇ?
ਮੇਰਾ 4 ਏਕੜ ਕਣਕ ਮਰ ਗਈ ਮੇਰੀ, ਵਾਹਣ ਛੱਡਤਾ ਜੀ ਮੈਂ ਇਹ। ਉਹ ਹੱਲ ਸਾਰੀ ਪੰਚਾਇਤ ਰਲ ਕੇ ਹੱਲ ਕਰੂਗਾ ਹੱਲ, ਮੇਰੇ ਇਕੱਲੇ ਦੇ ਪਾਣੀ ਪਈ ਜਾਂਦਾ, 4 10 ਦਿਨ ਹੋ ਗਏ ਪਾਣੀ ਪਈ ਜਾਂਦੇ ਨੂੰ।
ਵਾਹਣ ਬਾਈ ਠੇਕੇ ਤੇ ਸੀ ਕਿ ਆਪਦਾ ਵਾਹਣ?
ਠੇਕੇ ਤੇ 80,000 ਨੂੰ ਬਈ ਮੇਰੇ ਕੋਲੇ।
ਅੱਛਾ।
ਮਿੱਟੀ ਦਾ ਵਾਹਣ ਆ ਮੇਰੇ ਕੋਲੇ। 80 ਠੇਕੇ ਤੇ ਮੇਰੇ ਕੋਲੇ।
ਤੇ ਹੁਣ ਬਈ ਇੱਥੇ ਹੀ 24 ਘੰਟੇ ਪਾਣੀ ਪਈ ਜਾਂਦਾ ਹੈ?
24 ਘੰਟੇ ਇੱਥੇ ਪਈ ਜਾਂਦਾ ਪਾਣੀ ਜੀ।
ਤੇ ਹੁਣ ਕੋਈ ਇਹਦਾ ਹੱਲ ਨਹੀਂ ਹੈਗਾ?
ਕੋਈ ਹੱਲ ਨਹੀਂ ਇਹਦਾ ਜੀ।
ਤੇ ਕੀ ਲੱਗਦਾ, ਕਣਕ ਬਹਾਲ ਹੋ ਜੂ ਬਾਈ?
ਨਹੀਂ, ਕਣਕ ਨਹੀਂ ਬਹਾਲ ਹੁੰਦੀ ਜੀ। ਨਹੀਂ ਹੁੰਦੀ ਜੀ।
ਤੇ ਕਾਰਨ ਕੀ ਹੈ ਬਈ, ਇਹ ਕਿਉਂ ਇੰਨਾ ਪਾਣੀ ਆਈ ਜਾਂਦਾ ਹੁਣ?
ਪਿੱਛੋਂ ਚੱਲ ਮੋਘੇ ਬੰਦ ਆ ਸਾਰੇ, ਪਾਣੀ ਗਾਂਹ ਹੀ ਆਈ ਜਾਂਦਾ ਜੀ।
ਇਦੋਂ ਅੱਗੇ ਨਹੀਂ ਪਾਣੀ ਜਾਂਦਾ ਬਾਈ?
ਇਹ ਜਾਂਦਾ ਮਵਾਣੀਆਂ, ਸਾਡਾ ਬਰਾਰ ਮੋਘੇ ਆਪਾਂ ਬੰਨ ਲਾ ਕੇ ਮਵਾਣੀਆਂ, ਸਾਡਾ ਰਕਬਾ ਹੀ ਨਹੀਂ ਮਵਾਣੀਆਂ ਵਾਲਿਆਂ ਦੇ।
ਅੱਛਾ।
ਸਾਡਾ ਰਕਬਾ ਹੀ ਨਹੀਂ ਸਾਡਾ ਮਵਾਣੀਆਂ ਵਾਲਿਆਂ ਦੇ।
ਤੇ ਜਿਹੜੇ ਪਿੱਛੋਂ ਪਿੰਡ ਦੇ ਮੋਘੇ ਮਾਘੇ ਆ, ਉਹ ਕਿਵੇਂ ਚੱਲ ਰਹੇ ਆ ਕਿ
ਉਹ ਵੀ ਬੰਦ ਹੈ ਜੀ, ਕੋਈ ਨਹੀਂ ਚੱਲਦਾ ਜੀ। ਸਾਰੇ ਮੋਘੇ ਬੰਦ ਆ ਜੀ।
ਤੇ ਜਿਹੜੇ ਪਿਛਲੇ ਪਿੰਡਾਂ ਨਾਲ ਜਿਵੇਂ ਕੋਈ ਖਾਲਾ, ਕੋਟ ਭਾਈ, ਇਹਨਾਂ ਨਾਲ ਕੋਈ ਸੰਪਰਕ ਨਹੀਂ ਕਰਿਆ ਵੀ ਪਿੱਛੋਂ?
ਨਹੀਂ ਸੰਪਰਕ ਕੀਤਾ ਇਹਨਾਂ ਨਾਲ ਜੀ। ਉਹ ਹੁਣ ਲੋੜ ਆ, ਸਾਡੇ ਕੋਰਾਂ ਖੜੀਆਂ ਕਣਕ ਦੀਆਂ।
ਸਾਰਾ ਫਟਾ ਫਟਾ ਦਾ ਚੱਕ ਕੇ ਫਟਾ ਫਟ ਫੇਰ ਛੱਡਤਾ ਨਾ, ਸਾਡੀ ਕੋਰਾ ਮਰਨੇ, ਅਸੀਂ ਪਾਣੀ ਲਾਉਣਾ, ਪਾਣੀ ਉਹ ਪਵਾਣੀਆਂ ਦੇ ਉਹ ਰਖਾ ਉਹ ਰਖਾਲੇ ਦੇ ਆ ਦੇ।
ਨਹੀਂ, ਪਾਣੀ ਲਾ ਕੇ ਫਿਰ ਪਿਛਲੇ ਪਿੰਡ ਗਾਂਹ ਛੱਡ ਦਿੰਦੇ ਆ।
ਅਗਾਂਹ ਛੱਡ ਦਿੰਦੇ, ਪਿੱਛੇ ਬਰਾਤ ਮੋਗੇ ਬੰਦ ਕਰਨੇ ਆ ਜੀ।
ਹਾਂ, ਇਹਦਾ ਹੱਲ ਬਈ ਕਿਵੇਂ ਲੱਗਦਾ, ਕੀ ਅਪੀਲ ਕਰੋਗੇ ਵੀ ਪਿੱਛੇ ਸਾਰੇ ਰਲ ਕੇ ਕਿਸਾਨ ਪਿੱਛੇ ਝਾਲ ਝੂਲ ਬੰਦ ਕਰਨ?
ਹਾਂਜੀ ਹਾਂਜੀ, ਰਲ ਕੇ ਬੰਦ ਕਰਨੇ ਜੀ। ਕੋਈ ਇਹ ਹੱਲ ਕਰਨਾ ਇਹਦਾ ਜੀ, ਪਾਣੀ ਘਟਾਇਆ ਜਾਵੇ ਕਿਸੇ ਤਰੀਕੇ ਨਾਲ ਜੀ।
ਹਾਂ, ਕਿੰਨੇ ਕਿੱਲੇ ਸੀਗਾ ਬਈ ਇੱਥੇ? ਹੋਰ ਵੀ ਨੁਕਸਾਨ ਹੋਇਆ ਕਿਸੇ ਦਾ?
ਹੋਰ ਨਹੀਂ ਨੁਕਸਾਨ ਹੋਇਆ ਕਿਸੇ ਦਾ।
ਜਿਵੇਂ ਇੱਥੇ ਨਰਸਰੀ ਵੀ
ਨਰਸਰੀ ਦਾ ਨੁਕਸਾਨ ਹੋਇਆ ਜੀ।
ਨਰਸਰੀ ਨੁਕਸਾਨ ਹੋਇਆ, ਫਿਰ ਤੂੰ ਬੋਲਾ ਚੱਲ ਬੋਲ ਤੂੰ।
ਨਰਸਰੀ 'ਚ ਕੰਮ ਕਰਦਾ ਵਾਨ ਭਾਗ ਸਿੰਘ।
ਠੀਕ ਹੈ।
ਨਰਸਰੀ ਜੋਬ।
ਠੀਕ ਹੈ, ਨਰਸਰੀ ਦਾ ਵੀ ਨੁਕਸਾਨ ਹੋ ਗਿਆ ਹੈ। ਬਾਈ, ਜੇ ਫਿਰ ਆਈ ਹੁਣ ਪਾਣੀ ਆਈ ਗਿਆ ਤੇ ਫਿਰ ਕੱਸੀ ਕਿਤੇ ਟੁੱਟ ਵੀ
ਕੱਸੀ ਟੁੱਟ ਸਕਦੀ, ਪਾਣੀ ਕੋਈ ਹੱਲ ਹੀ ਕੋਈ ਨਹੀਂ, ਕੱਸੀ ਥਾਈ ਕੱਸੀ ਤਰੀ ਜਾਂਦੀ ਹੈ ਜੀ। ਕੱਸੀ ਟੁੱਟੂ ਲਾਜ਼ਮੀ ਲਾਜ਼ਮੀ ਕਿਤੇ ਨਾ ਕਿਤੇ, ਖਾਲ ਟੁੱਟਣੇ, ਕੱਸੀ ਟੁੱਟੂਗੀ, ਸਾਰਾ ਕੋਈ ਹੱਲ ਨਹੀਂ ਇਹਦਾ ਜੀ।
ਕੀ ਅਪੀਲ ਕਰੋਗੇ ਮਹਿਕਮੇ ਨੂੰ ਜੀ?
ਮਹਿਕਮੇ ਨਾਲ ਹੱਲ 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 ਕਰਕੇ ਤਾਂ ਗਰੀਬ ਬੰਦੇ ਮਰੇ ਜਾਵੇਂ, ਕਣਕ ਕਿਸੇ ਸਾਡੇ ਕੋਲ ਵਾਂ 80,000 ਨੂੰ ਸਾਡੇ ਕੋਲੇ, ਕੋਈ ਹੱਲ ਹੀ ਕੋਈ ਨਹੀਂ ਇਹਦਾ ਜੀ। ਕਿਸੇ ਟੁੱਟ ਕੇ ਨੁਕਸਾਨ ਹੀ ਹੋਰ ਨੁਕਸਾਨ ਹੀ ਹੋ ਸਕਦਾ ਕਿਸੇ ਟੁੱਟ ਕਿਸੇ ਦਾ।
ਪਿੰਡ ਨੂੰ ਜਾਊ ਪਾਣੀ, ਪਿੰਡ ਨੂੰ ਜਾਊਗਾ ਤੂੰ ਬਾਅਦ।
ਠੀਕ ਹੈ।